ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਸਿੰਗਰ ਸ਼ੁਭ ਨੇ ਆਪਣੀ ਹਾਲੀਆ ਸੌਂਗਸ ਵਿੱਚ ਕੰਗਣਾ ਰਣੌਤ, ਵਿਰਾਟ ਕੋਹਲੀ, ਹਾਰਦਿਕ ਪਾਂਡਿਆ ਵਰਗੇ ਸੈਲੀਬ੍ਰਿਟੀਜ਼ ਨੂੰ ਬਹੁਤ ਹੀ ਕਰਾਰਾ ਜਵਾਬ ਦਿੱਤਾ ਸੀ, ਜਿਸ ਦੇ ਬਾਅਦੋਂ ਉਹਨਾਂ ਦਾ ਨਵਾਂ ਗਾਣਾ ਬੇਹੱਦ ਹੀ ਫੇਮਸ ਹੋਇਆ ਜੀ। ਪਰ ਜਿੱਥੇ ਇਹਨਾਂ ਦੀ ਪੰਜਾਬੀ ਆਡੀਅੰਸ ਵੱਲੋਂ ਫੁੱਲ ਸਪੋਰਟ ਕੀਤੀ ਗਈ ਅਤੇ ਇਹਨਾਂ ਨੂੰ ਦੂਸਰਾ ਸਿੱਧੂ ਦੱਸਿਆ ਗਿਆ ਸੀ, ਉੱਥੇ ਦੂਜੇ ਪਾਸੇ ਹਿੰਦੀ ਆਡੀਅੰਸ ਵੱਲੋਂ ਸ਼ੁਭ ਨੂੰ ਟਰੋਲ ਵੀ ਕੀਤਾ ਗਿਆ ਅਤੇ ਸ਼ੁਭ ਨੂੰ ਖਾਲਿਸਤਾਨੀ ਸ਼ੁਭ ਦੱਸਿਆ ਗਿਆ। ਤੇ ਇਸ ਵਿੱਚ ਮੈਂ ਤੁਹਾਨੂੰ ਦਿਖਾਉਣਾ ਕਿ ਉਹਨਾਂ ਦਾ ਕੀ ਕਹਿਣਾ ਹੈ। ਇਸੇ ਦੌਰਾਨ ਇੱਕ ਯੂਜ਼ਰ ਕਮੈਂਟ ਕਰਦੇ ਨੇ, "इंडिया में आओ बट यूपी में नहीं।" ਅਤੇ ਇੱਕ ਹੋਰ ਯੂਜ਼ਰ ਨੇ ਲਿਖਿਆ, "ਹਾ ਹਾ, बेचारा कहां से कहां पहुंच गया, ये पैसे खा के एंटी नेशनल काम करते रहो, एक दिन पेले जाओगे, भारत माता की जय।" ਅਤੇ ਇੱਕ ਹੋਰ ਯੂਜ਼ਰ ਨੇ ਲਿਖਿਆ, "ਅਨਫੋਲੋ ਕਰੋ, ਇਹ ਐਂਟੀ ਇੰਡੀਆ ਹੈ।" ਦਰਅਸਲ ਸ਼ੁਭ ਨੇ ਕਦੇ ਖਾਲਿਸਤਾਨ ਦੀ ਓਪਨਲੀ ਸਪੋਰਟ ਨਹੀਂ ਕੀਤੀ, ਬਸ ਇਹਨਾਂ ਦੇ ਵੱਲੋਂ ਇੱਕ ਸਟੋਰੀ ਪਾਈ ਗਈ ਸੀ ਜਿਸ ਦਾ ਮਕਸਦ ਸੈਂਟਰਲ ਗਵਰਨਮੈਂਟ ਨੂੰ ਕਾਲੇ ਕਾਨੂੰਨਾਂ ਲਿਆਉਣ ਵਾਸਤੇ ਟੌਂਟ ਕਰਨ ਦਾ ਸੀ। ਪਰ ਜਦੋਂ ਇਹ ਪੋਸਟ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਆਪਣਾ ਫੇਵਰੇਟ ਸਿੰਗਰ ਦੱਸਣ ਵਾਲੇ ਵਿਰਾਟ ਕੋਹਲੀ ਨੇ ਸ਼ੁਭ ਨੂੰ ਅਨਫੋਲੋ ਮਾਰ ਦਿੱਤਾ ਅਤੇ ਹਾਰਦਿਕ ਪਾਂਡਿਆ, ਕੇਐਲ ਰਾਹੁਲ ਅਤੇ ਹੋਰ ਬਾਲੀਵੁੱਡ ਕਲਾਕਾਰਾਂ ਨੇ ਵੀ ਸ਼ੁਭ ਨੂੰ ਅਨਫੋਲੋ ਮਾਰ ਕੇ ਉਹਦੇ ਗਾਣਿਆਂ ਤੇ ਬਣਾਈਆਂ ਰੀਲਾਂ ਵੀ ਡਿਲੀਟ ਕਰ ਦਿੱਤੀਆਂ, ਜਿਸ ਦੇ ਬਾਅਦੋਂ ਹੁਣ ਸ਼ੁਭ ਨੇ ਆਪਣੇ ਨਵੇਂ ਗਾਣੇ ਵਿੱਚ ਕੰਗਣਾ ਨੂੰ ਚਵਲ ਜਨਾਨੀ ਦੱਸਿਆ ਹੈ ਅਤੇ ਇਹਨਾਂ ਦੀ Song ਦੀ ਵੀਡੀਓ ਵਿੱਚ ਇੱਕ ਡੋਗੀ ਦੇ ਗਲ ਵਿੱਚ ਕਿੰਗ ਦਾ ਪਟਾ ਪਾਇਆ ਵੀ ਦੇਖਿਆ ਜਾ ਸਕਦਾ ਹੈ, ਜੋ ਕਿ ਕਿੰਗ ਕੋਹਲੀ ਵੱਲ ਇਸ਼ਾਰਾ ਕਰਦਾ ਹੈ। ਸ਼ੁਭ ਦੇ Song ਆਉਣ ਦੇ ਮਗਰੋਂ ਜਦੋਂ ਕੰਗਣਾ ਨੂੰ ਮਿਰਚੀ ਲੱਗੀ ਤਾਂ ਉਹਨਾਂ ਨੇ ਬਿਨਾਂ ਨਾਮ ਲਿੱਤੇ ਸ਼ੁਭ ਨੂੰ ਨਿਸ਼ਾਨਾ ਬਣਾਉਣ ਦਾ ਸਟੋਰੀ ਪਾਈ, ਜਿਸ ਵਿੱਚ ਲਿਖਿਆ ਸੀ, "Some anti Indian singers must be provoked and their songs must be censored in India and must be in jail upon their arrival to India, #JaiHind।" ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਇਸ ਗੱਲ ਦਾ ਜੋ ਕਮੈਂਟ ਸੈਕਸ਼ਨ ਜ਼ਰੂਰ ਦਿਓ ਅਤੇ ਜਾਂਦੇ ਸਮੇਂ ਲਾਈਕ ਕਰ ਦਿਓ, ਸਾਡੇ ਚੈਨਲ News Footage Factory ਨੂੰ ਸਬਸਕ੍ਰਾਈਬ ਕਰ ਲਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।